ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਕਿ ਤੁਸੀਂ ਰੈਫਿਊਜੀ ਕਲੇਮ ਕਰੋ। ਵੀਜ਼ਾ ਹੋਣਾ, ਪਾਸਪੋਰਟ ਹੋਣਾ ਐਂਟਰੀ ਦੀ ਗਾਰੰਟੀ ਨਹੀਂ ਹੈਗੀ ਆ। ਉਹ ਇਨਫੋਰਸਮੈਂਟ ਕਰਨਾ ਹੈਗਾ CBSA ਨੇ। ਕਈ ਵਿਜ਼ਿਟਰਸ ਇਦਾਂ ਦੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਕਿ ਐਪਲੀਕੇਸ਼ਨ 'ਚ ਕੀ ਲਿਖਿਆ ਹੈਗਾ।
ਅਨੁਜ, ਇਹ ਜਿਹੜੀ ਨਵੀਂ ਖਬਰ ਤੇ ਬਹੁਤ ਜ਼ਿਆਦਾ ਫੈਲ ਵੀ ਰਹੀ ਹੈ ਕਿ ਜਦੋਂ ਕੋਈ ਆ ਰਿਹਾ ਹੈ, ਮਤਲਬ Airport ਦੇ ਉੱਤੇ ਜਿਨ੍ਹਾਂ ਦੇ ਵਿਜ਼ਟਰ ਵੀਜ਼ੇ ਲੱਗੇ ਨੇ, ਉਹਨਾਂ ਵਿਜ਼ਿਟਰ ਨੂੰ ਫੋਰਸ ਕਿਉਂ ਕੀਤਾ ਜਾ ਰਿਹਾ ਹੈ ਕਿ ਤੁਸੀਂ ਆਪਣਾ ਰਿਫਿਊਜੀ ਸਟੇਟਸ ਇੱਥੇ ਕਲੇਮ ਕਰੋ, ਨਹੀਂ ਤਾਂ ਵਾਪਸ ਚਲੇ ਜਾਓ?
ਸਤਿ ਸ਼੍ਰੀ ਅਕਾਲ ਸੈਰੀ ਐਂਡ channel Punjabi ਸੁਣਨ ਵਾਲੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ। ਆ ਕਾਫੀ ਬਰਨਿੰਗ ਟੌਪਿਕ ਹੈਗਾ ਕਿ ਜਿਹੜੀ ਆਪਣੀ ਪੰਜਾਬੀ ਕਮਿਊਨਿਟੀ ਹੈਗੀ, ਖਾਸ ਕਰ ਇੰਡੀਅਨ ਕਮਿਊਨਿਟੀ ਹੈਗੀ, ਉਹ ਦੋ ਏਅਰਪੋਰਟਸ ਤੇ ਆ ਰਹੇ ਨੇ, ਮੌਂਟਰੀਅਲ ਐਂਡ ਟੋਰਾਂਟੋ। ਉੱਥੇ ਉਹਨਾਂ ਨੂੰ ਜਾਂ ਕਿਹਾ ਜਾ ਰਿਹਾ ਹੈਗਾ ਤੁਸੀਂ ਰਿਫਿਊਜੀ ਫਾਈਲ ਕਰੋ ਜਾਂ ਕਿ ਵਾਪਸ ਚਲ ਜਾਓ, ਜਾਂ ਕਿ ਬਹੁਤ ਸ਼ਾਰਟ ਟਾਈਮ ਲਈ ਉਹਨਾਂ ਨੂੰ ਵਿਜ਼ਟਰ ਰੈਕਟ ਦਿੱਤਾ ਜਾ ਰਿਹਾ ਹੈਗਾ। But it's very important to understand and know ਉਹ ਕਿਹੜੇ ਵਿਜ਼ਿਟਰਸ ਨੇ, ਇੰਡੀਅਨ ਵਿਜ਼ਿਟਰਸ ਵਿੱਚ ਵੀ ਕਿਹੜੇ ਵਿਜ਼ਿਟਰਸ ਨੇ। ਸੋ ਬੇਸਿਕਲੀ ਸਭ ਤੋਂ ਪਹਿਲਾਂ ਆ ਇੰਪੋਰਟੈਂਟ ਹੈਗਾ ਜਾਣਨਾ ਕਿ ਉਹ ਸਪੈਸ਼ਲੀ ਕਿਹੜੇ ਵਿਜ਼ਿਟਰਸ ਨੂੰ ਟਾਰਗੇਟ ਕਰ ਰਹੇ ਨੇ। ਉਹ ਨਵੇਂ ਵਿਜ਼ਿਟਰਸ ਨੂੰ ਟਾਰਗੇਟ ਨਹੀਂ ਕਰ ਰਹੇ। ਮੰਨ ਲਓ ਮੈਂ ਵਿਜ਼ਿਟਰ ਹਾਂ, ਮੈਨੂੰ ਵੀਜ਼ਾ ਮਿਲਿਆ ਸੀਗਾ ਅੱਜ ਤੋਂ 4 ਸਾਲ ਪਹਿਲਾਂ। ਮੈਂ ਹਰ ਸਾਲ ਕੈਨੇਡਾ ਆਉਂਦਾ ਮੈਂ, ਰਾਈਟ? ਮੈਂ ਇੱਥੇ ਆਉਂਦਾ, ਮੈਂ 6 ਮਹੀਨੇ ਰਹਿਣਾ, ਫਿਰ ਮੈਂ ਜਾ ਵੜਦਾ। ਅਗਲੇ ਸਾਲ ਮੈਂ ਫੇਰ 6 ਮਹੀਨੇ ਆਉਣਾ, ਫੇਰ ਚੱਲ ਜਾਣਾ ਹੈਗਾ। ਸੋ ਜਿਹੜੀ ਫ੍ਰੀਕੁਐਂਸੀ ਹੈਗੀ ਮੇਰੀ ਕੈਨੇਡਾ ਆਉਣ ਦੀ ਹਰ ਸਾਲ ਦੀ, so they are just watching it. They know that ਕਿ ਇੱਥੇ ਮੇਰਾ ਜਿਹੜਾ ਆਉਣ ਦਾ ਮਕਸਦ ਹੈਗਾ, ਜਿਹੜਾ ਪਰਪਸ ਹੈਗਾ, ਅੰਡਰਲਾਈਂਗ ਪਰਪਸ ਹੈਗਾ, ਉਹ ਵਿਜ਼ਿਟਰ ਨਹੀਂ ਹੈਗਾ। I am coming to Canada not for just visiting Canada. Underlying purpose ਜਿਹੜਾ ਹੈਗਾ ਮੇਰਾ ਹੋ ਸਕਦਾ ਹੈ ਕੰਮ ਕਰਨਾ, cash work, right? So ਜਦੋਂ ਇਮੀਗ੍ਰੇਸ਼ਨ ਮਿਨਿਸਟਰ ਨੇ ਕਿਹਾ ਹੈਗਾ ਕਿ ਟੈਂਪਰੇਰੀ ਰੈਜ਼ੀਡੈਂਟਸ ਨੂੰ ਘਟਾਉਣਾ ਹੈਗਾ, ਉਹਨਾਂ ਦੀ ਗਿਣਤੀ ਘਟਾਉਣੀ ਹੈਗੀ, ਤੇ ਕਿਹਨਾਂ ਦੀ ਗਿਣਤੀ ਘਟਾਈ ਜਾ ਸਕਦੀ ਹੈਗੀ? ਉਹਨਾਂ ਨੂੰ ਪਤਾ ਕਿ ਜਿਹੜੀ ਦੂਜੀ ਕਮਿਊਨਿਟੀ ਦੇ ਵਿਜ਼ਿਟਰਸ ਨੇ, if you talk about Europeans, British ਜਾਂ ਹੋਰ ਦੂਜੀ ਕਮਿਊਨਿਟੀ ਦੇ ਨੇ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਆ ਰਹੀ ਹੈਗੀ। ਇਕੱਲੇ ਇੰਡੀਅਨ ਕਮਿਊਨਿਟੀ ਨੂੰ ਹੀ ਪ੍ਰੋਬਲਮ ਆ ਰਹੀ ਹੈਗੀ। ਉਹ ਵੀ ਖਾਸ ਕਰ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਜਿਹੜੇ ਪਹਿਲਾਂ ਇੱਥੇ ਆ ਚੁੱਕੇ ਨੇ। ਸੋ ਬੇਸਿਕਲੀ ਉਹ ਫੋਰਸ ਕਰ ਰਹੇ ਨੇ ਕਿ ਜਾਂ ਤਾਂ ਤੁਸੀਂ ਚੱਲ ਜਾਓ, ਕਿਉਂਕਿ ਤੁਹਾਡਾ ਜਿਹੜਾ ਇੰਟੈਂਟ ਹੈਗਾ, ਮਕਸਦ ਹੈਗਾ ਵਿਜ਼ਿਟਰ, ਉਹ ਨਹੀਂ ਹੈਗਾ ਆ, ਜਾਂ ਕਿ ਉਹ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਕਿ ਤੁਸੀਂ ਰੈਫਿਊਜੀ ਕਲੇਮ ਕਰੋ। ਰੈਫਿਊਜੀ ਕਿਉਂ ਪ੍ਰੈਸ਼ਰਾਈਜ਼ ਕਰ ਰਹੇ ਨੇ? ਮੇਰਾ ਪਰਸਨਲ ਮੰਨਣਾ ਹੈਗਾ it's a conspiracy. ਇਹਦੇ ਪਿੱਛੇ ਕੁਛ ਨਾ ਕੁਛ ਅੰਡਰ ਦਾ ਟੇਬਲ ਸਮਥਿੰਗ ਹੈਗਾ ਆ ਇਹਦੇ ਵਿੱਚ। There are many people involved in this, including CBSA, politicians, lawyers, consultants. Otherwise, it make no sense ਕਿ ਤੁਸੀਂ 10 ਘੰਟੇ ਉਹਨਾਂ ਦੀ ਗ੍ਰਿਲਿੰਗ ਕਰੋ ਤੇ ਗ੍ਰਿਲਿੰਗ ਦੇ ਵਿੱਚ ਤੁਸੀਂ ਕਹਿਣਾ ਆਹੀ ਹੈਗਾ ਕਿ ਤੁਸੀਂ ਵਾਪਸ ਚੱਲ ਜਾਓ, ਆਪਾਂ ਤੁਹਾਨੂੰ ਇੱਥੇ ਐਂਟਰੀ ਨਹੀਂ ਦੇਣੀ ਹੈਗੀ ਆ, ਰਾਈਟ? ਤੇ 10 ਘੰਟੇ ਤੋਂ ਬਾਅਦ ਵੀ ਅਗਰ ਤੁਸੀਂ ਉਸ ਚੀਜ਼ ਨੂੰ ਐਕਸੈਪਟ ਨਹੀਂ ਕਰ ਰਹੇ ਹੋ ਕਿ ਨਹੀਂ, ਮੈਂ ਤਾਂ ਜੈਨੂਇਨ ਵਿਜ਼ਿਟਰ ਹਾਂ, ਮੈਂ ਕਿਉਂ ਜਾਣਾ, ਫਿਰ ਤੁਸੀਂ ਦੂਜੀ ਚੀਜ਼ ਵੀ ਐਕਸੈਪਟ ਨਹੀਂ ਕਰ ਰਹੇ ਹੋ, ਜਿਹੜਾ ਜੈਨੂਇਨ ਵਿਜ਼ਿਟਰ ਆ ਉਹ ਐਕਸੈਪਟ ਨਹੀਂ ਕਰ ਰਿਹਾ ਕਿ ਮੈਂ ਨਹੀਂ ਜਾਣਾ ਆ, ਰਾਈਟ, ਮੈਂ ਰਿਫਿਊਜੀ ਕਲੇਮ ਨਹੀਂ ਕਰਨਾ ਆ। ਫਿਰ ਤੁਸੀਂ ਅਖੀਰ ਦੇ ਵਿੱਚ ਥੱਕ ਹਾਰ ਕੇ ਉਹਨਾਂ ਨੂੰ ਇੱਕ ਮਹੀਨੇ ਦਾ ਵਿਜ਼ਿਟਰ ਰੈਕਟ ਦੇ ਰਹੇ ਹੋ। ਟੈਕਨੀਕਲੀ ਤੁਸੀਂ ਅਲਾਉ ਤਾਂ ਕਰ ਹੀ ਦਿੱਤਾ ਨਾ, ਰਾਈਟ? ਅਗਰ ਬੰਦਾ ਜਾਣ ਨੂੰ ਤਿਆਰ ਨਹੀਂ ਹੈਗਾ ਵਿਜ਼ਿਟਰ, ਜਾਂ ਤਾਂ ਤੁਸੀਂ ਇੱਕ ਮਹੀਨੇ ਦਾ ਵਿਜ਼ਿਟਰ ਰੈਕਟ ਦੇ ਰਹੇ ਹੋ ਜਾਂ ਕਿ ਉਹਨਾਂ ਨੂੰ ਰਿਫਿਊਜੀ ਕਲੇਮ ਲਈ ਮਜਬੂਰ ਕਰ ਰਹੇ ਹੋ, ਤੇ ਟੈਕਨੀਕਲੀ ਤੁਸੀਂ ਅਲਾਉ ਤਾਂ ਕਰ ਹੀ ਦਿੱਤਾ ਨਾ।
ਅਲਾਉ ਕਰਦੇ ਤਾਂ ਇਹ ਮੇਰਾ ਸਵਾਲ ਸੀਗਾ ਕਿ ਇੱਕ ਤਾਂ ਇਹ ਹੈ ਵੀ ਇੰਡੀਅਨ ਕਮਿਊਨਿਟੀ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਹੁਣ ਤੱਕ ਤਾਂ ਇੰਡੀਅਨਸ ਦੀ ਖਬਰ ਆ ਰਹੀਆਂ ਵੀ ਉਹਨਾਂ ਨੂੰ ਰੋਕਿਆ ਜਾ ਰਿਹਾ, ਉਹਨਾਂ ਨੂੰ ਰਿਫਿਊਜੀ ਕਲੇਮ ਕਰਨ ਲਈ ਫੋਰਸ ਕੀਤਾ ਜਾ ਰਿਹਾ। ਇੱਕ ਤਾਂ ਇਹ ਹੈ ਤੇ ਦੂਜਾ ਇਹ ਹੈ ਵੀ ਜੋ ਵੀ ਇਹਦੇ ਪਿੱਛੇ ਚੱਲ ਰਿਹਾ ਹੈ, ਇਹਦਾ ਮਕਸਦ ਹੈ ਕੀ ਹੈ? ਤੁਸੀਂ ਕਿਹਾ ਅੰਡਰ ਦਾ ਟੇਬਲ ਕੁਝ ਚੱਲ ਰਿਹਾ ਹੈ, ਗੇਮ ਚੇਂਜ ਹੈ ਕੀ ਹੈ? ਕਿਉਂਕਿ ਜਦੋਂ ਇਮੀਗ੍ਰੇਸ਼ਨ ਮੰਤਰਾਲੇ ਨੂੰ ਪੁੱਛੋ ਜਾਂ ਇਸ ਦੇ ਉੱਤੇ ਖਬਰਾਂ ਤਾਂ ਆ ਰਹੀਆਂ ਨੇ, ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ ਦੇਖੋ, ਇਹ ਖਬਰ ਪੂਰੀ ਅੱਗ ਦੀ ਤਰ੍ਹਾਂ ਫੈਲ ਰਹੀ, ਪਰ ਹੁਣ ਤੱਕ ਇਮੀਗ੍ਰੇਸ਼ਨ ਮਿਨਿਸਟਰ ਦਾ ਜਾਂ ਮਹਿਕਮੇ ਦੇ ਵਿੱਚੋਂ ਕਿਸੇ ਦਾ ਇਸ ਤੇ ਕੋਈ ਕਮੈਂਟ ਨਹੀਂ ਆ ਰਿਹਾ। ਸੋ ਚੱਲ ਕੀ ਰਿਹਾ?
ਇਹਦੇ ਪਿੱਛੇ ਇਮੀਗ੍ਰੇਸ਼ਨ ਮਿਨਿਸਟਰ ਨੇ ਜਾਂ ਕਿਸੇ ਵੀ ਸਰਕਾਰੀ ਰਿਪਰੈਜ਼ੈਂਟੇਟਿਵ ਨੂੰ ਕੋਈ ਚੀਜ਼ ਦੱਸਣੀ ਵੀ ਨਹੀਂ ਹੈਗੀ ਆ, because something happens in the background. ਜਿਹੜੀ ਮਿਨਿਸਟਰੀ ਹੈਗੀ, ਜਿਹੜਾ ਮਹਿਕਮਾ ਹੈਗਾ, ਉਹ ਜਿਹੜੀ ਇਨਫੋਰਸਮੈਂਟ ਏਜੰਸੀ ਹੈਗੀ ਹੈ, ਇਨਫੋਰਸਮੈਂਟ ਏਜੰਸੀ ਹੈਗੀ CBSA, ਕਿਉਂਕਿ ਵੀਜ਼ਾ ਦੇਣ ਦਾ ਕੰਮ ਹੈਗਾ IRCC ਦਾ, ਪਰ ਵੀਜ਼ਾ ਹੋਣਾ, ਪਾਸਪੋਰਟ ਹੋਣਾ ਐਂਟਰੀ ਦੀ ਗਾਰੰਟੀ ਨਹੀਂ ਹੈਗੀ ਆ। ਉਹ ਇਨਫੋਰਸਮੈਂਟ ਕਰਨਾ ਹੈਗਾ CBSA ਨੇ, ਰਾਈਟ? ਤਾਂ CBSA ਨੂੰ ਅੰਡਰ ਦਾ ਟੇਬਲ ਜਾਂ ਕਹਿ ਲਓ ਕਿ ਬੈਕਗਰਾਉਂਡ ਦੇ ਵਿੱਚ ਉਹਨਾਂ ਨੇ ਕਿਹਾ ਗਿਆ ਹੈਗਾ ਕਿ ਤੁਸੀਂ ਇਸ ਸਪੈਸੀਫਿਕ ਕਮਿਊਨਿਟੀ ਦੀ ਜਿਹੜੀ ਐਂਟਰੀ ਹੈਗੀ ਉਹ ਡਿਨਾਈ ਕਰਨੀ ਹੈਗੀ ਆ। ਸੋ ਪਰਪਸ ਕੀ ਹੈਗਾ? ਇੱਕ ਮੈਸੇਜ ਦੇਣਾ ਪਿੱਛੇ ਬੈਕਗਰਾਉਂਡ ਦੇ ਵਿੱਚ, ਰਾਈਟ, ਕਿ ਜਿਹਨਾਂ ਜਿਹਨਾਂ ਵਿਜ਼ਿਟਰਸ ਕੋਲ ਵੀਜ਼ਾ ਹੈਗਾ, ਰਾਈਟ, ਤੁਸੀਂ ਇੱਥੇ ਹਰ ਸਾਲ ਆਉਂਦੇ ਹੋ, 6 ਮਹੀਨੇ ਰਹਿੰਦੇ ਹੋ, ਫਿਰ ਜਾ ਵੜਦੇ ਹੋ। ਜਿਹੜਾ ਜੈਨੂਇਨ ਵਿਜ਼ਿਟਰ ਹੈਗਾ ਉਹ ਹਰ ਸਾਲ 6 ਮਹੀਨੇ ਕੈਨੇਡਾ ਰਹਿ ਕੇ ਨਹੀਂ ਆਊਗਾ, right? Ask from yourself, right? If I am a visitor, right, I'm Canadian. If I have to visit Dubai or Australia or New Zealand or maybe Europe, I will not be visiting that country for 6 months. ਮੈਂ ਜਾਣਾ ਉੱਥੇ, ਮਹੀਨੇ ਰਹਿਣਾ, ਫਿਰ ਵਾਪਸ ਮੁੜ ਕੇ ਆ ਜਾਣਾ ਹੈਗਾ। So technically speaking, those are not a genuine visitors. ਤੇ ਉਹ ਇੱਕ ਮੈਸੇਜ ਦੇਣਾ ਚਾਹੁੰਦੇ ਹੋ, ਤੁਸੀਂ ਇੱਥੇ ਆਓਗੇ, ਤੁਹਾਡਾ ਵੀਜ਼ਾ ਕੈਂਸਲ ਕਰ ਦੇਣਾ, ਇੱਕ ਮਹੀਨੇ ਦਾ ਵਿਜ਼ਟਰ ਰੈਕਟ ਦੇਣਾ, ਰੈਫਿਊਜੀ, ਤੁਸੀਂ ਰੈਫਿਊਜੀ ਲਈ ਮਜਬੂਰ ਕਰਨਾ। Refugee is 100% conspiracy. ਇਹਦੇ ਪਿੱਛੇ ਕੁਛ ਨਾ ਕੁਛ ਹੈਗਾ, ਰਾਈਟ? ਕਿਉਂਕਿ ਇਵੈਂਚੁਅਲੀ ਅਗਰ ਉਹ ਵਿਜ਼ਿਟਰਸ ਜੈਨੂਇਨ ਰੈਫਿਊਜੀਜ਼ ਹੈਗੇ ਹੀ ਨਹੀਂ, ਤਾਂ ਇਵੈਂਚੁਅਲੀ ਉਹਨਾਂ ਦਾ ਰੈਫਿਊਜੀ ਕਲੇਮ ਤਾਂ ਡਿਕਲਾਈਨ ਹੋ ਜਾਣਾ ਆ, ਰਾਈਟ? ਉਹਨਾਂ ਨੂੰ ਵਾਪਸ ਜਾਣਾ ਪੈਣਾ। ਮੁਸ਼ਕਲਾਂ ਬਹੁਤ ਹੈ, ਕਿਉਂਕਿ ਇਵੈਂਚੁਅਲੀ ਜਦੋਂ ਤੁਸੀਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ, ਫੋਰਸ ਕਰਕੇ ਕਿਹਾ ਕਿ ਤੁਸੀਂ ਰੈਫਿਊਜੀ ਫਾਈਲ ਕਰੋ, ਕਿਉਂਕਿ ਕੈਨੇਡੀਅਨ ਲਾਅ ਕਹਿੰਦਾ ਹੈਗਾ, right, they have to tell them the option, and this is the beauty of this country as well. ਉਹ ਸਿੱਧੇ ਧੱਕੇ ਦੇ ਕੇ ਤੁਹਾਨੂੰ ਭਜਾ ਨਹੀਂ ਰਹੇ ਨੇ, ਐਟ ਲੀਸਟ ਇੱਕ ਅਪੋਰਚੁਨਿਟੀ ਦੇ ਰਹੇ ਨੇ।
ਬਿਲਕੁਲ। ਸੋ ਜੇ ਇਹ ਰਿਫਿਊਜੀ ਕਲੇਮ ਵਾਲੀ ਗੇਮ ਚਲੋ ਚੱਲ ਵੀ ਰਹੀ ਹੈ, ਰਿਫਿਊਜੀ ਕਲੇਮ ਗੇਮ ਦੇ ਵਿੱਚ ਜੇ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਨੇ ਲੋਕ ਰੋਕਣਾ ਹੈਗਾ ਕਿਸੇ ਨੂੰ ਵੀ, ਠੀਕ ਹੈ, ਮਕਸਦ ਤਾਂ ਇਹੀ ਹੈ ਨਾ ਵੀ ਚਲੋ ਘਟਾਉਣੀ ਹੈ ਗਿਣਤੀ ਜਾਂ ਰੋਕਣਾ ਹੈ, ਤਾਂ ਫਿਰ ਇਹ ਵਿਜ਼ਟਰ ਵੀਜ਼ੇ ਅਲਾਉ ਕਿਉਂ ਕਰ ਰਹੇ ਆ? ਉੱਥੋਂ ਹੀ ਵਿਜ਼ਟਰ ਨਾ ਲਾਉਣ। ਜੇ ਕੋਈ ਵਿਜ਼ਟਰ ਫਾਈਲ ਲਾ ਰਿਹਾ ਤਾਂ ਕੈਂਸਲ ਕਰ ਦੇਣ। ਇਹ ਉੱਥੋਂ ਵਿਜ਼ਟਰ ਲਗਾ ਦੇਣਾ, ਫਿਰ Airport ਦੇ ਉੱਤੇ ਆ ਕੇ ਉਹਨਾਂ ਨੂੰ ਰੋਕ ਕੇ ਕਹਿਣਾ ਵੀ ਇੱਥੇ ਰਿਫਿਊਜੀ ਕਲੇਮ ਕਰੋ, ਇਹ ਗੇਮ ਸੀਰੀਅਸਲੀ ਸਮਝ ਨਹੀਂ ਆ ਰਹੀ।
And this is very important to understand, right? ਜਿਹੜੇ ਨਵੇਂ ਵਿਜ਼ਿਟਰਸ ਨੇ, ਉਹਨਾਂ ਨੂੰ ਪ੍ਰੋਬਲਮ ਨਹੀਂ ਆ ਰਹੀ ਹੈਗੀ ਆ। ਜਿਨ੍ਹਾਂ ਦੇ ਕੋਲੇ ਪਹਿਲਾਂ ਹੀ ਵਿਜ਼ਿਟਰ ਵੀਜ਼ਾ ਹੈਗਾ, ਉਹ ਦੂਜੀ ਵਾਰੀ, ਤੀਜੀ ਵਾਰੀ ਆ ਰਹੇ ਨੇ। ਖਾਸ ਕਰ ਜਦੋਂ ਉਹ ਇੱਥੇ ਆਉਂਦੇ ਨੇ, ਕਿਉਂਕਿ ਇਨਫੋਰਸਮੈਂਟ ਹੈਗੀ ਆ, CBSA ਨੂੰ ਸਟ੍ਰਿਕਟ ਆਰਡਰਸ ਨੇ ਕਿ ਤੁਸੀਂ ਸਕਰੀਨਿੰਗ ਚੰਗੀ ਤਰ੍ਹਾਂ ਕਰਨੀ ਆ ਤੇ ਇੰਟੈਂਟ ਆਹੀ ਹੈਗਾ, ਪਰਪਸ ਆਹੀ ਹੈਗਾ। ਅਗਰ ਤੁਹਾਨੂੰ ਲੱਗਦਾ ਕਿ ਜੈਨੂਇਨ ਵਿਜ਼ਿਟਰ ਨਹੀਂ ਹੈਗਾ ਵਿਜ਼ਿਟਰ, ਆ ਐਕਸ਼ਨਸ ਤੁਹਾਨੂੰ ਲੈਣੇ ਆ, right? So basically what happens, CBSA officers are trained to be very hard. ਮੈਂ ਅੱਜ ਤੱਕ ਕੋਈ ਵੀ CBSA officer ਨੂੰ ਸੌਫਟ ਨਹੀਂ ਵੇਖਿਆ, ਸੌਫਟਲੀ ਸਪੋਕਨ ਨਹੀਂ ਵੇਖਿਆ। They are really very hard. ਉਹ ਬੜੇ ਔਖੇ ਸਵਾਲ ਪੁੱਛਦੇ ਨੇ ਤੇ ਅਗਰ ਤੁਸੀਂ ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਪਾਉਂਦੇ ਨੇ, ਜਿਹੜੇ ਵਿਜ਼ਿਟਰਸ ਆ ਰਹੇ ਨੇ, ਉਹਨਾਂ ਨੂੰ ਪੁੱਛਣਾ ਤੁਸੀਂ ਕਿੱਥੇ ਆਉਣਾ, ਕਿੱਥੇ ਰਹਿਣਾ ਹੈਗਾ, ਕੀ ਪਰਪਸ ਹੈਗਾ, ਅਗਰ ਸੈਟੀਸਫੈਕਟਰੀ ਆਨਸਰਸ ਵਿਜ਼ਿਟਰਸ ਨਹੀਂ ਦੇ ਪਾ ਰਹੇ ਨੇ, then they have to be hard, right? ਉਹਨਾਂ ਨੇ ਪੁੱਛ ਲਿਆ ਕਿ ਤੁਸੀਂ 6 ਮਹੀਨੇ ਇੱਥੇ ਕੀ ਕਰਨਾ ਹੈਗਾ। ਅਗਰ ਤੁਸੀਂ ਉਸ ਚੀਜ਼ ਦਾ ਆਨਸਰ ਨਹੀਂ ਦੇ ਪਾਏ, ਖਾਸ ਕਰ ਜਿਹੜੀ ਚੀਜ਼ ਤੁਸੀਂ ਐਪਲੀਕੇਸ਼ਨ ਦੇ ਵਿੱਚ ਲਿਖੀ ਸੀਗੀ ਕਿ ਮੈਂ ਆਹ ਕੰਮ ਕਰਨ ਲਈ ਕੈਨੇਡਾ ਆਉਣਾ, ਲਿਖਣਾ ਪੈਂਦਾ ਹੈਗਾ ਕਿ why I wanted to visit Canada, right? If you're not able to explain or convince the CBSA officer that why I'm here, ਜਾਂ ਕਿ ਜਿਹੜੀ ਚੀਜ਼ ਤੁਸੀਂ ਐਪਲੀਕੇਸ਼ਨ ਦੇ ਵਿੱਚ ਲਿਖੀ ਸੀਗੀ ਉਹ ਚੀਜ਼ ਡਿਫਰੈਂਟ ਹੈਗੀ ਆ, ਤੁਸੀਂ ਜਿਹੜੀ ਸਟੇਟਮੈਂਟ ਹੁਣ ਦੇ ਰਹੇ ਹੋ ਉਹ ਡਿਫਰੈਂਟ ਆ, ਰਾਈਟ? ਪਲੱਸ ਅਗਰ ਤੁਸੀਂ ਡੀਪਲੀ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੋ, ਸਭ ਤੋਂ ਜ਼ਿਆਦਾ ਜਿਹੜੇ ਫੇਕ ਵੀਜ਼ੇ ਹੁੰਦੇ ਨੇ ਉਹ ਇੰਡੀਆ ਤੋਂ ਹੀ ਲੱਗਦੇ ਨੇ, ਰਾਈਟ? ਤੇ ਕਈ ਵਿਜ਼ਿਟਰਸ ਇਦਾਂ ਦੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਕਿ ਐਪਲੀਕੇਸ਼ਨ 'ਚ ਕੀ ਲਿਖਿਆ ਹੈਗਾ, ਪਰ ਆਫੀਸਰ ਨੂੰ ਪਤਾ ਹੈਗਾ ਕਿਉਂਕਿ ਉਹਨਾਂ ਦੇ ਕੋਲ ਐਕਸੈਸ ਹੈਗੀ ਆ ਐਪਲੀਕੇਸ਼ਨ ਦੀ। So answers are different. ਪਰ ਆਹ ਪੂਰੇ ਪ੍ਰੋਸੈਸ ਦੇ ਵਿੱਚ ਕੀ ਹੈਗਾ, ਕਈ ਜਿਹੜੇ ਨੇ ਜੈਨੂਇਨ ਵਿਜ਼ਿਟਰਸ ਨੇ, ਉਹ ਵੀ ਫਸ ਜਾਂਦੇ ਨੇ ਵਿਚਾਰੇ। So this is a bad for them, for genuine visitors, but technically speaking, they are really giving a message ਕਿ ਅਗਰ ਤੁਸੀਂ ਤੁਹਾਡਾ ਪਰਪਸ ਸਹੀ ਨਹੀਂ ਹੈਗਾ, ਤੁਸੀਂ ਇੱਥੇ ਕੰਮ ਕਰਨ ਲਈ ਆ ਰਹੇ ਹੋ, ਇੱਥੇ ਪੱਕੇ ਹੋਣ ਲਈ ਆ ਰਹੇ ਹੋ through visitor as a channel, we will not let you allow this.
ਹੁਣ ਵਿਜ਼ਟਰ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਵਾਸਤੇ ਸਲਾਹ ਕੀ ਹੈ?
Oh, this is very important, right? ਦੇਖੋ, ਮੇਰਾ ਇੱਕ ਹਮੇਸ਼ਾ ਮੰਨਣਾ ਹੈਗਾ, you can not change the system. ਤੁਸੀਂ ਸਿਸਟਮ ਨੂੰ ਬਦਲ ਨਹੀਂ ਸਕਦੇ ਹੋ, ਤੁਸੀਂ ਆਪਣੇ ਆਪ ਨੂੰ ਬਦਲ ਸਕਦੇ ਹੋ। ਤੇ ਜਿਹੜੇ ਜੈਨੂਇਨ ਵਿਜ਼ਿਟਰਸ ਨੇ, ਜਿਨ੍ਹਾਂ ਦਾ ਵਾਕਈ ਪਰਪਸ ਜਿਹੜਾ ਹੈਗਾ ਜੈਨੂਇਨ ਹੈਗਾ, ਜੈਨੂਇਨ ਰੀਜ਼ਨਸ ਹੋ ਵੀ ਸਕਦੇ ਨੇ। ਸੇ ਫੋਰ ਐਗਜ਼ਾਮਪਲ, ਮੇਰੇ ਪੇਰੈਂਟਸ ਨੇ, ਮੇਰੇ ਪੇਰੈਂਟਸ ਇੱਥੇ ਆਉਂਦੇ ਨੇ, 6 ਮਹੀਨੇ ਰਹਿੰਦੇ ਨੇ, ਜਾ ਵੜਦੇ ਨੇ, ਨੈਕਸਟ ਈਅਰ ਫਿਰ ਆਉਂਦੇ ਨੇ। ਤੇ ਇਦਾਂ ਕਈ ਇੰਡੀਅਨ ਕਮਿਊਨਿਟੀ ਦੇ ਵਿੱਚ, ਖਾਸ ਕਰ ਪੰਜਾਬੀ ਕਮਿਊਨਿਟੀਜ਼ ਦੇ ਵਿੱਚ ਕਈ ਫੈਮਲੀਜ਼ ਹੈਗੀਆਂ ਜਿਹੜੇ ਇੱਥੇ 4 ਮਹੀਨੇ, 5 ਮਹੀਨੇ, 6 ਮਹੀਨੇ ਰਹਿੰਦੇ ਨੇ, ਫਿਰ ਚੱਲ ਜਾਂਦੇ ਨੇ, ਨੈਕਸਟ ਈਅਰ ਫਿਰ ਆਉਂਦੇ ਨੇ। This is very genuine thing. ਉਹ ਕਾਹਦੇ ਲਈ ਆਉਂਦੇ ਨੇ?
To spend good time with their family. ਬੱਚੇ ਨੇ, ਜਵਾਕ ਨੇ, ਫੈਮਿਲੀ ਵੇਖਣੀ ਹੈਗੀ ਆ, ਸਿਆਲਾਂ 'ਚ ਵਾਪਸ ਇੰਡੀਆ ਜਾ ਜਾਂਦੇ ਨੇ, ਰਾਈਟ? ਸੋ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਐਪਲੀਕੇਸ਼ਨ ਦੇ ਵਿੱਚ ਕੀ ਲਿਖਿਆ ਹੈਗਾ। ਜਦੋਂ ਆਫੀਸਰ ਸਵਾਲ ਪੁੱਛੇ, they must be very clear. Moreover, ਉਹਨਾਂ ਨੂੰ ਜਿਹੜੇ ਬੰਦੇ ਉਹਨਾਂ ਦੇ ਫੈਮਿਲੀ ਮੈਂਬਰਸ ਜਾਂ ਕਿ ਸਿਬਲਿੰਗਸ Airport ਤੇ ਲੈਣ ਲਈ ਜਾ ਰਹੇ ਨੇ, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਹਾਂ, ਇੱਥੇ ਕੋਈ ਸਾਡਾ ਬੰਦਾ ਆ ਰਿਹਾ ਹੈਗਾ ਆਉਣ ਲਈ। ਪਲੱਸ ਅਗਰ ਪੇਰੈਂਟਸ ਦੇ ਨਾਲ ਜਾਂ ਵਿਜ਼ਿਟਰਸ ਦੇ ਨਾਲ ਕੋਈ ਨਾਲ ਆ ਰਿਹਾ ਹੈਗਾ, they have at least knowledge of English language, ਕਿਉਂਕਿ CBSA officer ਨੇ ਇੰਗਲਿਸ਼ ਦੇ ਵਿੱਚ ਗੱਲ ਕਰਨੀ ਹੈ। ਅਗਰ ਤੁਸੀਂ ਉਲਝ ਗਏ, ਅਗਰ ਤੁਸੀਂ ਦੋ ਸਵਾਲਾਂ ਦੇ ਜਵਾਬ ਗਲਤ ਦਿੱਤੇ, ਫਿਰ ਸਮਝ ਲਓ ਕਿ ਗਾਹਾਂ ਕੰਮ ਖਰਾਬ ਹੀ ਹੋਣਾ ਹੈਗਾ। So you should be knowing about your application, right? Application ਦੇ ਵਿੱਚ ਕੀ ਲਿਖਿਆ ਸੀਗਾ ਤੇ ਮੈਂ ਕਿਉਂ ਆ ਰਿਹਾ। ਤੁਹਾਡੇ ਕੋਲੇ ਡਾਕੂਮੈਂਟ ਵੀ ਹੋਣੇ ਚਾਹੀਦੇ, ਠੀਕ ਹੈ, ਮੈਂ ਇੱਥੇ ਇੱਥੇ ਘੁੰਮਣ ਲਈ ਜਾਣਾ ਹੈਗਾ। You should be knowing the name of the places and everything. Means ਅਗਰ ਤੁਸੀਂ 6 ਮਹੀਨੇ ਲਈ ਇੱਥੇ ਰਹਿਣਾ ਆ, then you should have an answer ਤੁਸੀਂ ਉਹ 6 ਮਹੀਨੇ ਕੀ ਕਰਨਾ ਹੈਗਾ। ਫਿਰ ਤੁਸੀਂ ਆਫੀਸਰ ਨੂੰ ਕਨਵਿੰਸ ਕਰ ਸਕਦੇ ਹੋ ਕਿ ਹਾਂ, ਮੇਰਾ ਇੰਟੈਂਟ ਜਿਹੜਾ ਹੈਗਾ ਸਹੀ ਹੈਗਾ, then there should not be any problem for those visitors, yeah.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।